ਹੈਲੋ, ਸਤਿ ਸ਼੍ਰੀ ਅਕਾਲ ਐਵਰੀਵਨ। I hope ਤੁਸੀਂ ਸਾਰੇ ਖੁਸ਼ ਹੋਵੋਗੇ, ਬਹੁਤ ਵਧੀਆ ਹੋਵੋਗੇ। ਤੇ ਜੇ ਤੁਸੀਂ ਮੇਰਾ ਅਹ, ਜੋ ਪੋਡਕਾਸਟ ਜਿਹਨੇ ਇਹ ਸੁਣ ਰਹੇ ਹੋਵੋ, ਜਿੱਥੇ ਆਪਾਂ ਡਿਸਕਸ ਕਰ ਰਹੇ ਹਾਂ Napoleon Hill ਦੇ ਪ੍ਰਿੰਸੀਪਲ ਆਫ ਸਕਸੈਸ, ਤਾਂ welcome back. ਤੁਸੀਂ ਆਲਰੇਡੀ ਤਿੰਨ ਐਪੀਸੋਡ ਦੇਖ ਚੁੱਕੇ ਹੋ। ਇਹ ਆਪਣਾ ਫੋਰਥ ਐਪੀਸੋਡ ਹੈ ਜਿਹਦੇ ਵਿੱਚ ਆਪਾਂ ਡਿਸਕਸ ਕਰਾਂਗੇ fourth principle of success. So Napoleon Hill ਇੱਕ ਅਮ, ਇੱਕ ਫਿਲਾਸਫਰ ਹੋਏ ਨੇ ਜਿਨ੍ਹਾਂ ਨੇ ਬੁੱਕ ਲਿਖੀ ਹੈ ਥਿੰਕ ਐਂਡ ਗਰੋ ਰਿਚ, ਤੇ ਆਪਾਂ ਉਹਦੇ ਤੋਂ ਕੁਝ ਚੀਜ਼ਾਂ ਸਿੱਖ ਰਹੇ ਹਾਂ ਤੇ ਉਹ ਦੱਸਦਾ ਹੈ ਕਿ ਵੀ ਸਕਸੈਸ ਦੀਆਂ ਕੀ ਪ੍ਰਿੰਸੀਪਲਸ ਨੇ, ਕੀ ਪੌੜੀਆਂ ਨੇ ਜਾਂ ਕੀ ਸਿਧਾਂਤ ਨੇ। ਸੋ ਅੱਜ ਜੋ ਆਪਾਂ ਲੈ ਕੇ ਆਏ ਹਾਂ ਨੰਬਰ ਚਾਰ, ਉਹਦਾ ਨਾਮ ਹੈ ਅਪਲਾਈਡ ਫੇਥ। ਕਹਿਣ ਦਾ ਭਾਵ ਹੈ ਕਿ ਭਰੋਸਾ ਕਿਸਮਤ ਤੇ, ਰੱਬ ਤੇ ਜਾਂ ਆਪਣੇ ਆਪ ਤੇ। You know faith means ਕਿ ਵੀ ਇਹ ਚੀਜ਼ ਦਾ ਭਰੋਸਾ ਕਿ ਵੀ ਮੈਨੂੰ ਸਕਸੈਸ ਮਿਲੇਗੀ। ਡਾਊਟਸ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਨੇ। ਕਈ ਵਾਰ ਆਪਣਾ ਜਿਹੜਾ ਬ੍ਰੇਨ ਹੈ ਜਾਂ ਦਿਮਾਗ ਹੈ, ਉਹ ਇਸ ਚੀਜ਼ ਦੇ ਨਾਲ ਡਰ ਕੇ ਬਹਿ ਜਾਂਦਾ ਹੈ ਜਾਂ ਕੋਈ ਐਕਸ਼ਨ ਨਹੀਂ ਲੈਂਦਾ, ਇਹ ਸੋਚ ਕੇ ਕਿ ਵੀ ਮੈਨੂੰ ਨਹੀਂ ਲੱਗਦਾ ਕਿ ਮੇਰੀ ਕਿਸਮਤ 'ਚ ਇਹ ਲਿਖਿਆ ਹੈ, ਜਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਵੀ ਮੈਂ ਇਹ ਕਰ ਸਕਦੀ ਹਾਂ ਜਾਂ ਕਰ ਸਕਦਾ ਹਾਂ। ਇਸ ਕਰਕੇ ਜਿਹੜਾ ਅਪਲਾਈਡ ਫੇਥ ਹੈ, ਫੋਰਥ ਪ੍ਰਿੰਸੀਪਲ ਹੈ, ਉਹ ਕਹਿੰਦਾ ਹੈ ਕਿ ਵੀ ਤੁਸੀਂ ਭਰੋਸਾ ਰੱਖਣਾ ਇਸ ਚੀਜ਼ ਤੇ ਕਿ ਵੀ ਤੁਸੀਂ ਸਕਸੈਸਫੁਲ ਹੋ ਸਕਦੇ ਹੋ। ਸੋ ਮੈਂ ਕੁਝ ਨੋਟਸ ਲਿਖੇ ਨੇ, ਮੈਂ ਉਹਨਾਂ ਨੂੰ ਰੈਫਰ ਵੀ ਕਰਾਂਗੀ। ਤੇ ਉਹ ਕਹਿੰਦਾ ਹੈ ਕਿ ਵੀ ਜ਼ਿੰਦਗੀ ਦੇ ਵਿੱਚ ਕੋਈ ਇੱਕ ਚੀਜ਼ ਹੈ ਜਿਹਦੇ ਤੇ ਤੁਹਾਡਾ ਪੂਰਾ ਪੂਰਾ ਕੰਟਰੋਲ ਹੈਗਾ, ਤੇ ਉਹ ਹੈ ਤੁਹਾਡਾ ਆਪਣਾ ਦਿਮਾਗ। ਜ਼ਿੰਦਗੀ ਦੇ ਬਹੁਤ ਸਾਰੇ ਫੈਕਟਰ ਨੇ ਜਿਹੜੇ ਤੁਸੀਂ ਕੰਟਰੋਲ ਨਹੀਂ ਕਰ ਸਕਦੇ। ਤੁਸੀਂ ਆਪਣਾ ਸਾਹ ਚੱਲਣਾ, ਉੱਠਣਾ ਨਹੀਂ ਕੰਟਰੋਲ ਕਰ ਸਕਦੇ। ਤੁਸੀਂ ਆਪਣੇ ਕੰਮ ਦੇ ਹਾਲਾਤ ਨਹੀਂ ਕੰਟਰੋਲ ਕਰ ਸਕਦੇ। ਤੁਸੀਂ ਮੌਸਮ ਕੰਟਰੋਲ ਨਹੀਂ ਕਰ ਸਕਦੇ। ਮਾਰਕੀਟ ਗਿਰ ਰਹੀ ਹੈ ਜਾਂ ਉੱਠ ਰਹੀ ਹੈ ਜਾਂ ਉਹਦੇ ਵਿੱਚ ਕੀ ਚੱਲ ਰਿਹਾ ਹੈ, ਆਪਾਂ ਨਹੀਂ ਕੰਟਰੋਲ ਕਰ ਸਕਦੇ। ਪਰ ਇੱਕ ਚੀਜ਼ ਜੋ ਆਪਾਂ ਕੰਟਰੋਲ ਕਰ ਸਕਦੇ ਹਾਂ, ਉਹ ਹੈ ਆਪਣਾ ਦਿਮਾਗ। ਆਪਣੀ ਸੋਚ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਤੇ ਇਹ ਪ੍ਰਿੰਸੀਪਲ ਕਹਿੰਦਾ ਹੈ ਕਿ ਆਪਣੀ ਸੋਚ ਨੂੰ ਪੋਜ਼ਿਟਿਵ ਰੱਖਣਾ ਬਹੁਤ ਜ਼ਰੂਰੀ ਹੈ ਔਰ ਇਸ ਚੀਜ਼ ਤੇ ਭਰੋਸਾ ਰੱਖਣਾ ਕਿ ਸਾਡੀ ਸਕਸੈਸ ਮਿਲੇਗੀ, ਸਾਡੀ ਸਕਸੈਸ ਲਿਖੀ ਹੋਈ ਹੈ, ਇਹ ਬਹੁਤ ਹੀ ਜ਼ਰੂਰੀ ਚੀਜ਼ ਹੈ ਸਕਸੈਸਫੁਲ ਹੋਣ ਦੇ ਲਈ। ਸੋ ਕਹਿੰਦੇ ਕਿ ਵੀ ਅਹ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਵੀ ਭਰੋਸਾ ਕਿਵੇਂ, you know examples ਚਾਹੁੰਦੇ ਹੋ ਕਿ ਭਰੋਸਾ ਕਿਵੇਂ ਹੈਲਪ ਕਰਦਾ, ਹੁਣ ਅਹ, ਇੱਥੇ ਐਗਜ਼ਾਮਪਲ ਲੈ ਸਕਦੇ ਹਾਂ ਕਿ ਜਿਨ੍ਹਾਂ ਨੇ ਬਲਬ ਬਣਾਇਆ ਸੀਗਾ, ਥਾਮਸ ਐਡੀਸਨ, ਉਹ ਦਸ ਹਜ਼ਾਰ ਵਾਰੀ ਫੇਲ ਹੋਏ ਸੀਗੇ। ਉਹ ਜਿੰਨੀ ਵਾਰ ਬਲਬ ਬਣਾਉਂਦੇ ਸੀ, ਕੰਮ ਨਹੀਂ ਸੀ ਕਰਦਾ। ਉਹ ਉਹਨਾਂ ਨੇ ਇੰਨੇ ਫੇਲੀਅਰ ਦੇਖੇ, ਇੰਨੇ ਫੇਲੀਅਰ ਦੇਖੇ ਕਿ ਵੀ ਅਗਰ ਕੋਈ ਹੋਰ ਹੁੰਦਾ ਤਾਂ ਗਿਵ ਅਪ ਕਰ ਜਾਂਦਾ।
ਪਰ ਉਹਨਾਂ ਨੇ ਗਿਵ ਅਪ ਨਹੀਂ ਕੀਤਾ। ਰੋਜ਼ ਫੇਲ ਹੋਣ ਦੇ ਬਾਵਜੂਦ, ਰੋਜ਼ ਫੇਲ ਹੋਣ ਦੇ ਬਾਵਜੂਦ ਉਹਨਾਂ ਨੇ ਇਹ ਚੀਜ਼ ਦਾ ਭਰੋਸਾ ਰੱਖਿਆ ਕਿ ਵੀ ਉਹ ਬਣਾ ਸਕਦੇ ਨੇ ਬਲਬ, ਤੇ ਫਿਰ ਉਹਨਾਂ ਨੇ ਬਣਾਇਆ। ਸਕਸੈਸ ਇੱਕ ਦਿਨ 'ਚ ਮਿਲ ਜਾਂਦੀ ਹੈ, ਬਟ ਉਹਦੇ ਤੱਕ ਪਹੁੰਚਣ ਲਈ ਬਹੁਤ ਸਾਰੇ ਫੇਲੀਅਰਸ ਦੇ ਥਰੂ ਜਾਣਾ ਪੈਂਦਾ ਹੈ। ਸੋ ਕੁਝ ਇਨਸਟਰਕਸ਼ਨਸ ਨੇ ਜਿਹੜੀਆਂ ਕਿ Napoleon Hill ਨੇ ਦਿੱਤੀਆਂ ਨੇ। ਕਹਿੰਦੇ ਨੇ ਕਿ ਅਗਰ ਤੁਸੀਂ ਇਹ ਚੀਜ਼ ਥੋੜਾ ਫੋਲੋ ਕਰੋ ਤਾਂ ਹੋ ਸਕਦਾ ਕਿ ਤੁਹਾਡਾ ਜਿਹੜਾ ਫੇਥ ਹੈ ਜਾਂ ਮਾਈਂਡ ਹੈ, ਉਹ ਵੱਧ ਭਰੋਸਾ ਕਰਨ ਲੱਗ ਜਾਵੇ। ਪਹਿਲਾ ਉਹ ਕਹਿੰਦਾ ਹੈ ਕਿ ਵੀ know what you want and believe you can and will achieve it. So ਪਹਿਲਾ ਹੈ ਨੋ what you want. ਤੁਹਾਨੂੰ ਪਤਾ ਹੋਣਾ ਚਾਹੀਦਾ ਤੁਸੀਂ ਚਾਹੁੰਦੇ ਕੀ ਹੋ। ਹੁਣ ਜੇ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਕਰਨਾ ਕੀ ਹੈ ਜਾਂ ਚਾਹੁੰਦੇ ਕੀ ਹੋ, then it's hard you know But ਇੱਕ ਵਾਰੀ ਤੁਹਾਨੂੰ ਪਤਾ ਹੋਵੇ ਕਿ ਵੀ ਮੈਂ ਕਰਨਾ ਕੀ ਹੈ, ਉਸ ਤੋਂ ਬਾਅਦ ਤੁਸੀਂ believe that you can. Can ਤੋਂ ਭਾਵ ਹੈ ਕਿ ਤੁਹਾਡੇ ਵੱਸ ਵਿੱਚ ਹੈ ਕਿ ਵੀ ਤੁਸੀਂ ਉਹ ਕਰ ਸਕਦੇ ਹੋ। ਭਰੋਸਾ ਕਰੋ, ਬਲੀਵ ਕਰੋ ਕਿ ਵੀ ਤੁਸੀਂ ਉਹ ਕਰ ਸਕਦੇ ਹੋ। ਐਂਡ ਥਰਡ ਹੈ will achieve it. Will ਮਤਲਬ ਕਿ ਤੁਸੀਂ ਉਸ ਨੂੰ ਅਚੀਵ ਕਰ ਲਵੋਗੇ। ਸੋ ਮੈਨੂੰ ਪਤਾ ਮੈਂ ਕੀ ਅਚੀਵ ਕਰਨਾ, ਮੈਂ ਉਹ ਅਚੀਵ ਕਰ ਸਕਦਾ ਤੇ ਮੈਂ ਉਹ ਅਚੀਵ ਕਰ ਲੈਣਾ ਹੈ। ਸੋ ਇਹ ਤਿੰਨ ਫੈਕਟਰ ਨੇ। ਸੋ ਤੁਸੀਂ ਆਪਣੇ ਆਪ ਨੂੰ ਦੱਸਣਾ ਹੈ not only ਕਿ ਵੀ ਪਤਾ ਨਹੀਂ ਕੀ ਹੋਣਾ ਹੈ ਜਾਂ ਇਹ ਉਹ ਔਰ ਕੀ ਮੈਂ ਕਰ ਸਕਦਾ ਕਿ ਨਹੀਂ, ਇਹ ਵੀ ਕਿ ਵੀ ਇਹ ਹੋ ਜਾਣਾ ਹੈ ਜਾਂ I'm going to be successful. ਤੇ ਦੂਸਰਾ ਉਹ ਕਹਿੰਦਾ ਐਕਸਪ੍ਰੈਸ਼ਨ ਆਫ ਗ੍ਰੈਟੀਟਿਊਡ। ਉਹ ਕਹਿੰਦਾ ਕਿ ਦਿਹਾੜੀ ਦੇ ਵਿੱਚ ਬਹੁਤ ਟਾਈਮ ਤੁਸੀਂ ਰੱਬ ਨੂੰ ਜਾਂ ਐਨਰਜੀ ਨੂੰ, ਜੇ ਤੁਸੀਂ ਰੱਬ ਤੇ ਭਰੋਸਾ ਨਹੀਂ ਕਰਦੇ ਤਾਂ ਐਨਰਜੀ ਜਾਂ ਕੁਆਂਟਮਸ, ਉਹਨਾਂ ਨੂੰ ਤੁਸੀਂ thank you ਕਹਿਣਾ ਹੈ for everything happening in your life, good, bad and all. And ਤੁਸੀਂ ਇਹ ਵੀ thank you ਕਹਿਣਾ ਹੈ ਜਿਵੇਂ ਕਿ ਜਿਹੜੀ ਚੀਜ਼ ਤੁਸੀਂ ਲੈਣ ਜਾ ਰਹੇ ਹੋ ਜਾਂ ਜਿਹੜੀ ਤੁਸੀਂ ਭਾਲ ਰਹੇ ਹੋ ਜਾਂ ਸਕਸੈਸ ਤੁਸੀਂ ਅਚੀਵ ਕਰਨਾ ਚਾਹੁੰਦੇ ਹੋ, ਉਹ ਆਲਰੇਡੀ ਤੁਹਾਨੂੰ ਮਿਲ ਚੁੱਕੀ ਹੈ। ਤੁਸੀਂ ਉਵੇਂ thank you ਕਰਨਾ ਹੈ। ਗ੍ਰੈਟੀਟਿਊਡ ਬਹੁਤ ਇੰਪੋਰਟੈਂਟ ਹੈ। ਸਵੇਰੇ ਉੱਠ ਕੇ ਅਗਰ ਤੁਸੀਂ ਗ੍ਰੈਟੀਟਿਊਡ ਕਰਦੇ ਹੋ, ਰੱਬ ਦਾ you know ਸ਼ੁਕਰ ਅਦਾ ਕਰਦੇ ਹੋ, ਰੱਬ ਨੂੰ ਕਹਿੰਦੇ ਆ ਕਿ ਤੇਰਾ ਬਹੁਤ ਬਹੁਤ ਸ਼ੁਕਰ ਹੈ, ਤੂੰ ਮੈਨੂੰ ਅੱਜ ਦੀ ਸਵੇਰ ਬਖਸ਼ੀ ਹੈ, ਤੂੰ ਮੈਨੂੰ ਉਠਾਇਆ ਹੈ, ਮੇਰੇ ਕੋਲ ਫੈਮਿਲੀ ਹੈ, ਮੇਰੇ ਕੋਲ ਕਾਰ ਹੈ, ਮੈਂ ਕੰਮ 'ਤੇ ਹਾਂ, ਮੈਂ ਕੰਮ 'ਤੇ ਜਾ ਸਕਦਾ ਹਾਂ, ਮੇਰੇ ਕੋਲ ਕੰਮ ਹੈ। You know gratitude ਬਹੁਤ ਹੀ ਇੰਪੋਰਟੈਂਟ ਚੀਜ਼ ਹੈ ਤੁਹਾਨੂੰ ਇੱਕ ਸਹੀ ਮਾਈਂਡਸੈਟ ਦੇਣ ਦੇ ਲਈ, ਤੁਹਾਡਾ ਦਿਨ ਵਧੀਆ ਕਰਨ ਦੇ ਲਈ। ਤੇ ਜਿਹੜੀ ਚੀਜ਼ ਹਜੇ ਨਹੀਂ ਮਿਲੀ ਹੈ, ਉਹਦਾ ਗ੍ਰੈਟੀਟਿਊਡ ਵੀ ਬਹੁਤ ਜ਼ਰੂਰੀ ਹੈ ਕਿ ਵੀ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਵੀ ਮੇਰੇ ਕੋਲ ਆ ਸਰਟਨ ਅਮਾਊਂਟ ਆਫ ਮੇਰੀ ਇਨਕਮ ਆ ਰਹੀ ਹੈ। ਮੇਰਾ ਮੈਂ ਤੇਰਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਕੋਲ ਮੇਰੀ ਮਰਜ਼ੀ ਦੀ ਜਿਹੜੀ ਕਾਰ ਮੈਂ ਚਾਹੁੰਦੀ ਹਾਂ, ਉਹ ਮੇਰੇ ਕੋਲ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਬਹੁਤ ਸਿਹਤਮੰਦ ਹਾਂ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਵੀ ਮੇਰੀ ਫੈਮਿਲੀ ਸਾਰੇ ਹੈਪੀ ਐਂਡ ਖੁਸ਼ ਹੈ ਤੇ ਸਭ ਵਧੀਆ ਚੱਲ ਰਿਹਾ ਹੈ। ਇਹ ਗ੍ਰੈਟੀਟਿਊਡ ਬਹੁਤ ਇੰਪੋਰਟੈਂਟ ਹੈ। ਸੋ ਉਹ ਐਗਜ਼ਾਮਪਲ ਜਿਵੇਂ ਹੁਣ ਦੀ ਜੇ ਲਈਏ ਆਪਾਂ, ਹੁਣ ਜੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਤੁਸੀਂ ਕੋਈ ਗੂਗਲ ਤੇ ਕੁਝ ਸਰਚ ਕੀਤਾ, ਜਿਵੇਂ ਤੁਸੀਂ ਸਰਚ ਪਾਉਂਦੇ ਹੋ, ਉਹ ਹਿਸਟਰੀ ਚੜ੍ਹਦੀ ਹੈ। ਕੋਈ ਤੁਸੀਂ ਵੀਡੀਓ ਦੇਖ ਲਓ, ਜਿਵੇਂ ਕਿ ਫੇਸਬੁੱਕ ਤੇ ਤੁਸੀਂ ਵੀਡੀਓ ਦੇਖ ਰਹੇ ਹੋ ਜਾਂ ਟਿਕਟੋਕ ਤੇ ਵੀਡੀਓ ਦੇਖ ਰਹੇ ਹੋ, ਜਿਹੜੀ ਵੀਡੀਓ ਤੇ ਤੁਸੀਂ ਥੋੜ੍ਹੀ ਦੇਰ ਰੁਕ ਗਏ, ਉਹ ਪਿੱਛੇ ਇਹ ਇਨਫੋਰਮੇਸ਼ਨ ਜਾਂਦੀ ਹੈ ਕਿ ਸ਼ਾਇਦ ਤੁਹਾਨੂੰ ਇੱਦਾਂ ਦੀਆਂ ਵੀਡੀਓਜ਼ ਪਸੰਦ ਨੇ, ਤੇ ਫਿਰ ਤੁਹਾਨੂੰ ਟਿਕਟੋਕ, ਫੇਸਬੁੱਕ ਉਵੇਂ ਦੀਆਂ ਹੀ ਵੀਡੀਓਜ਼ ਹੋਰ ਤੇ ਹੋਰ ਦਿਖਾਉਣੀਆਂ ਸ਼ੁਰੂ ਕਰ ਦਿੰਦਾ। ਐਵੇਂ ਲਾਈਫ ਹੈ। ਲਾਈਫ ਨੂੰ ਵੀ ਤੁਸੀਂ ਐਨਰਜੀ ਨੂੰ ਸੋਚ ਕੇ ਚੱਲੋ ਕਿ ਵੀ ਐਨਰਜੀ ਵੀ ਇਹੀ ਹੈ। ਜਿਹੜੀ ਚੀਜ਼ ਤੇ ਤੁਸੀਂ ਰੁਕ ਜਾਂਦੇ ਹੋ, ਜਿਹੜੀ ਚੀਜ਼ ਤੇ ਤੁਸੀਂ ਧਿਆਨ ਦਿੰਦੇ ਹੋ, ਐਨਰਜੀ ਨੂੰ ਇਹ ਸਿਗਨਲ ਜਾਂਦਾ ਕਿ ਤੁਹਾਨੂੰ ਉਹ ਚੀਜ਼ ਪਸੰਦ ਹੈ, ਉਹ ਚੀਜ਼ ਤੁਸੀਂ ਚਾਹੁੰਦੇ ਹੋ, ਤੇ ਉਹ ਤੁਹਾਨੂੰ ਵੱਧ ਤੋਂ ਵੱਧ ਉਹ ਚੀਜ਼ ਭੇਜਣ ਲੱਗ ਜਾਂਦੀ ਹੈ, ਹੈ ਨਾ, ਜਾਂ ਉਹ ਤੁਹਾਡੀ ਲਾਈਫ 'ਚ ਵੱਧ ਤੋਂ ਵੱਧ ਹੋਣ ਲੱਗ ਜਾਂਦਾ। ਇਹੀ ਜਿਵੇਂ ਜੇ ਤੁਸੀਂ ਸਰਚ ਮਾਰੀ ਹੈ ਕਿ ਵੀ ਜੇ ਤੁਸੀਂ ਸਰਚ ਕਰੋ ਕਿ I don't want to see cats you know but ਉਹਨੂੰ ਇਹ ਡੋਂਟ ਵਾਲਾ ਵਰਡ ਸਮਝ ਨਹੀਂ ਆਉਂਦਾ ਸਰਚ ਨੂੰ, ਉਹਨੇ ਤੁਹਾਨੂੰ ਕੈਟਸ ਦਿਖਾਣੀਆਂ ਸ਼ੁਰੂ ਕਰ ਦੇਣੀਆਂ, ਹੈ ਨਾ। ਤੁਸੀਂ ਸਪੋਜ਼ ਤੁਹਾਨੂੰ ਕੈਟਸ ਪਸੰਦ ਨਹੀਂ, ਤੁਸੀਂ ਚਾਹੁੰਦੇ ਨਹੀਂ ਕੈਟਸ ਦੀ ਕੋਈ ਵੀਡੀਓਜ਼ ਆਉਣ, ਪਰ ਜੇ ਤੁਸੀਂ ਕਹੋਗੇ ਕਿ don't show me cats, it will still show you cats and might ਹੋ ਸਕਦਾ ਤੁਹਾਨੂੰ ਵੱਧ ਤੋਂ ਵੱਧ ਕੈਟਸ ਦਿਖਾਵੇ, ਕਿਉਂਕਿ ਤੁਹਾਡੀ ਸਰਚ 'ਚ ਕੈਟ ਆ ਗਈ, ਹੈ ਨਾ। ਇਸ ਤੋਂ ਤੁਸੀਂ ਇਸ ਦੇ ਆਪੋਜ਼ਿਟ ਕਰ ਸਕਦੇ ਹੋ। ਜੇ ਤੁਸੀਂ ਇਹ ਲਿਖਣ ਦੀ ਬਜਾਏ ਕਿ ਮੈਨੂੰ ਕੈਟਸ ਨਾ ਦਿਖਾਓ, you can see ਕਿ ਜੋ ਚੀਜ਼ ਤੁਹਾਨੂੰ, ਸਪੋਜ਼ ਤੁਹਾਨੂੰ ਡੌਗਸ ਪਸੰਦ ਹੈ, ਤੁਹਾਨੂੰ ਤੁਸੀਂ ਲਿਖ ਸਕਦੇ ਹੋ ਕਿ ਮੈਨੂੰ ਡੌਗਸ ਦਿਖਾਓ, search for a dog, cute dog, ਇਹ ਵੋ। ਐਂਡ ਜਿਹੜੀ ਚੀਜ਼ ਤੁਹਾਨੂੰ ਪਸੰਦ ਹੈ, ਜੇ ਤੁਸੀਂ ਉਹਦੇ ਬਾਰੇ ਸਰਚ ਕਰੋਗੇ, ਉਹ ਵੱਧ ਤੋਂ ਵੱਧ ਦਿਖਣ ਲੱਗ ਜਾਏਗੀ ਤੁਹਾਨੂੰ, ਉਹ ਵੱਧ ਤੋਂ ਵੱਧ ਆਉਣ ਲੱਗ ਜਾਣਗੀਆਂ। ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ, ਜੇ ਉਹਦੇ ਬਾਰੇ ਤੁਸੀਂ ਕਹੋਗੇ don't do this or don't show me this, ਉਹ ਫਿਰ ਵੀ ਤੁਹਾਨੂੰ ਦਿਖਾਊਗਾ, ਕਿਉਂਕਿ ਉਹਨੂੰ don't word ਸਮਝ ਨਹੀਂ ਆਉਂਦਾ। ਇਵੇਂ ਹੀ ਸ਼ਾਇਦ ਕੁਆਂਟਮ ਹੈ, ਇਸੇ ਇੱਦਾਂ ਹੀ ਐਨਰਜੀ ਹੈ ਕਿ ਐਨਰਜੀ ਨੂੰ ਸ਼ਾਇਦ ਨਹੀਂ ਵਰਡ ਇੰਨਾ ਸਮਝ ਨਹੀਂ ਆਉਂਦਾ। ਜੇ ਤੁਸੀਂ ਆਪਣੇ ਦਿਮਾਗ 'ਚ ਸੋਚ ਰਹੇ ਹੋ ਕਿ ਹੋ ਹੋ ਮੇਰੇ ਤੇ ਦੁੱਖ ਨਾ ਆਵੇ, ਐਨਰਜੀ ਨੇ ਇਹ ਨਹੀਂ ਕਹਿਣਾ ਕਿ ਵੀ ਤੁਸੀਂ ਦੁੱਖ ਨਹੀਂ ਮੰਗ ਰਹੇ ਹੋ। ਐਨਰਜੀ ਨੇ ਕਹਿਣਾ ਉਹ ਦੁੱਖ, she is asking for a ਦੁੱਖ। ਉਹਨੂੰ ਨੋ ਵਰਡ ਸ਼ਾਇਦ ਸਮਝ ਨਹੀਂ ਆਉਂਦਾ। ਸੋ ਜਿਹੜੀ ਚੀਜ਼ ਤੇ ਤੁਸੀਂ ਆਪਣਾ ਦਿਮਾਗ ਲਗਾਉਂਦੇ ਹੋ, ਜਿਹੜੀ ਚੀਜ਼ ਤੇ ਤੁਸੀਂ ਫੋਕਸ ਰੱਖਦੇ ਹੋ, ਉਹ ਹੋ ਮੈਂ ਮੈਂ ਗਰੀਬ ਹਾਂ ਜਾਂ ਮੇਰੇ ਕੋਲ ਨੌਕਰੀ ਨਹੀਂ ਹੈ ਜਾਂ ਮੇਰੇ ਕੋਲ ਪੈਸੇ ਨਹੀਂ ਹੈ, ਜਿੰਨਾ ਤੁਸੀਂ ਨੈਗੇਟਿਵ ਚੀਜ਼ਾਂ ਧਿਆਨ ਰੱਖੋਗੇ, ਉਨੀਆਂ ਹੀ ਨੈਗੇਟਿਵ ਚੀਜ਼ਾਂ ਵੱਧਦੀਆਂ ਜਾਂਦੀਆਂ ਨੇ। ਬਟ ਉਹੀ ਅਗਰ ਤੁਸੀਂ ਪੋਜ਼ੀਟਿਵ ਚੀਜ਼ ਵੱਲ ਧਿਆਨ ਦਿਓ ਕਿ ਉਹ ਨਹੀਂ, ਮੈਂ ਬਹੁਤ ਖੁਸ਼ ਹਾਂ, ਮੇਰੀ ਨੌਕਰੀ ਬਹੁਤ ਅੱਛੀ ਹੈ, ਮੈਂ ਬਹੁਤ ਸਿਹਤਮੰਦ ਹਾਂ, ਮੇਰੀ ਫੈਮਿਲੀ ਬਹੁਤ ਖੁਸ਼ ਹੈ, and and once you start ਕਿ ਵੀ ਤੁਹਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ, ਜੇ ਤੁਸੀਂ ਉਹਦੇ ਤੇ ਫੋਕਸ ਕਰਨ ਲੱਗ ਜਾਂਦੇ ਹੋ, ਤੁਹਾਡੀਆਂ ਐਨਰਜੀਆਂ ਤੁਹਾਨੂੰ ਉਹ ਚੀਜ਼ ਦੇਣੀਆਂ ਸ਼ੁਰੂ ਕਰ ਦਿੰਦੀਆਂ ਨੇ, ਹੈ ਨਾ। ਸੋ ਇਹ Napoleon Hill ਦਾ ਕਹਿਣਾ ਕਿ ਵੀ ਜਿਹੜੀ ਚੀਜ਼ ਚਾਹੀਦੀ ਹੈ ਉਹਦੇ ਤੇ ਫੋਕਸ ਕਰੋ, ਜਿਹੜੀ ਚੀਜ਼ ਨਹੀਂ ਚਾਹੀਦੀ ਉਹਦੇ ਤੇ ਫੋਕਸ ਨਾ ਕਰੋ, ਉਹਦੇ ਬਾਰੇ ਨਾ ਸੋਚੋ। ਐਵੇਂ ਹੀ ਤੁਸੀਂ ਥਰਡ ਉਹ ਕਹਿੰਦਾ ਹੈ ਕਿ ਵੀ ਆਪਣਾ ਦਿਮਾਗ ਨੂੰ ਓਪਨ ਰੱਖੋ ਫॉर the ideas.
ਤੁਸੀਂ ਜਦੋਂ ਵੀ ਤੁਹਾਡੇ ਮਨ ਦੇ ਵਿੱਚ ਕਿਸੇ ਵੀ ਟਾਈਮ ਜਦੋਂ ਵੀ ਜਿਹੜਾ ਆਈਡੀਆ ਆਉਂਦਾ ਹੈ ਤੇ ਜਿਹੜਾ ਤੁਹਾਨੂੰ ਬਹੁਤ ਮੋਟੀਵੇਟ ਕਰਦਾ ਹੈ ਕਿ ਵੀ ਮੈਂ ਕੁਝ ਕਰਾਂ, ਉਹਦੇ ਤੇ ਐਕਸ਼ਨ ਲਵੋ। ਕੱਲਾ ਆਈਡੀਆ ਇਨਫ ਨਹੀਂ ਹੋਊਗਾ, ਉਹਦੇ ਨਾਲ ਐਕਸ਼ਨ ਜੋੜਨਾ ਪੈਣਾ ਨਾਲ। ਮਤਲਬ ਜੋ ਸੋਚਿਆ ਮੈਂ ਕਰਨਾ, ਉਹ ਕਰਨਾ ਪੈਣਾ। ਸਿਰਫ ਸੋਚਣ ਨਾਲ ਕਿ ਮੈਂ ਕਰਨਾ ਨਹੀਂ ਹੋਏਗਾ। So you have to put ਕਿ ਵੀ ਉਹਦੇ ਨਾਲ ਕਰਮ ਪਾਣਾ ਪਏਗਾ। ਇੱਕ ਤਾਂ ਸੋਚ ਹੈ, ਸੋਚ ਦੇ ਨਾਲ ਕਰਮ ਜ਼ਰੂਰੀ ਹੈ। ਜੇ ਕਰਮ ਨਹੀਂ ਹੈ ਤਾਂ ਸੋਚ ਦਾ ਕੋਈ ਇਕੱਲਾ ਇੰਨਾ ਇੰਪੋਰਟੈਂਸ ਨਹੀਂ ਹੈਗੀ। ਸੋ ਮੇਕ ਸ਼ੋਰ ਕਿ ਵੀ ਜੇ ਤੁਹਾਨੂੰ ਪੋਜ਼ਿਟਿਵ ਥਾਟਸ ਆ ਰਹੇ ਨੇ, ਤੁਸੀਂ ਪੋਜ਼ਿਟਿਵ ਸੋਚ ਰਹੇ ਹੋ, ਤਾਂ ਉਹਦੇ ਉੱਤੇ ਤੁਸੀਂ ਪੋਜ਼ਿਟਿਵ ਕੰਮ ਵੀ ਕਰੋ, ਉਹਦੇ ਤੇ ਤੁਸੀਂ ਐਕਸ਼ਨ ਵੀ ਜ਼ਰੂਰ ਲਵੋ। ਫਿਰ ਉਹ ਫੋਰਥ ਕਹਿੰਦਾ ਹੈ ਕਿ ਵੀ when you get defeat, do not quit, keep trying. ਇਹ ਮੈਂ ਬਹੁਤ ਮੰਨਦੀ ਹਾਂ। ਮੇਰੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਦਾ ਮੰਨਣਾ ਹੈ ਕਿ ਵੀ ਹਾਰਾਂ ਲਿਖੀਆਂ ਨੇ, ਹਾਰਾਂ ਆਣੀਆਂ ਹੀ ਨੇ। ਫੇਲੀਅਰਸ, ਬਹੁਤ ਵਿਰਲੇ ਲੋਕ ਨੇ ਜਿਨ੍ਹਾਂ ਨੂੰ ਮਤਲਬ ਸਿੱਧੀ ਸਕਸੈਸ ਮਿਲ ਜਾਂਦੀ ਹੈ। ਉਹ you know ਉਹਨਾਂ ਦੀ ਕਿਸਮਤ ਵੀ ਅੱਛੀ ਹੋ ਸਕਦੀ ਹੈ, ਪਲੱਸ ਉਹਨਾਂ ਦੀ you know hard work ਵੀ ਹੋ ਸਕਦੀ ਉਹਦੇ ਪਿੱਛੇ ਤੇ। ਬਟ ਫੇਲੀਅਰਸ ਨੂੰ ਅਵੋਇਡ ਕਰਨਾ ਔਖਾ ਹੈ। ਇੱਕੋ ਤਰੀਕਾ ਅਵੋਇਡ ਕਰਨ ਦਾ ਫੇਲੀਅਰ ਨੂੰ, ਕੁਝ ਨਾ ਕਰੋ ਤੇ ਫਿਰ ਤੁਸੀਂ ਸਟੈਗਨੈਂਟ ਹੋ, ਫਿਰ ਤੁਸੀਂ ਕਿਤੇ ਪਹੁੰਚ ਵੀ ਨਹੀਂ ਸਕਦੇ। ਫੇਲੀਅਰ ਨੂੰ ਐਜ਼ ਅ ਸਟੈਪਿੰਗ ਸਟੋਨ ਲਵੋ। ਬੇਸਿਕਲੀ ਆਹ ਤੁਹਾਡੀ ਸਕਸੈਸ ਹੈ, ਤੁਸੀਂ ਇੱਥੇ ਜਾਣਾ ਹੈ। ਤੁਸੀਂ ਚਾਹੁੰਦੇ ਹੋ ਕਿ ਮੈਂ ਸਿੱਧਾ ਜੰਪ ਮਾਰ ਕੇ ਪਹੁੰਚ ਜਾ, ਹੋ ਵੀ ਸਕਦਾ, ਕੋਈ ਐਦਾਂ ਦੀ ਗੱਲ ਨਹੀਂ, ਪਰ ਮੈਜੋਰਟੀ ਲੋਕਾਂ ਨਾਲ ਨਹੀਂ ਹੁੰਦਾ। ਉਹਨਾਂ ਨੂੰ ਪੌੜੀਆਂ ਦੇ ਉੱਤੇ ਚੜ੍ਹ ਚੜ੍ਹ ਕੇ, ਚੜ੍ਹ ਚੜ੍ਹ ਕੇ, ਚੜ੍ਹ ਚੜ੍ਹ ਕੇ ਜਾਣਾ ਪੈਂਦਾ ਹੈ ਤੇ ਉਹ ਪੌੜੀਆਂ ਫੇਲੀਅਰਸ ਦੀਆਂ ਬਣੀਆਂ ਹੋ ਸਕਦੀਆਂ ਨੇ। ਮੈਂ ਆਪਣੀ ਜ਼ਿੰਦਗੀ 'ਚੋਂ ਐਗਜ਼ਾਮਪਲ ਦੇਵਾਂ ਤਾਂ ਮੈਂ ਜਦੋਂ ਇੱਥੇ ਐਗਜ਼ਾਮ ਦੇਣਾ ਸੀ, ਰਜਿਸਟ੍ਰੇਸ਼ਨ ਲੈਣੀ ਸੀਗੀ, there are failures that need ਜਿਹੜੇ ਕਿ ਫੇਸ ਕਰਨੇ ਪਏ। ਬਟ ਅਗਰ ਕੁਇਟ ਕਰ ਜਾਂਦੇ ਤਾਂ ਅੱਜ ਵੀ ਕੁਝ ਨਾ ਹੁੰਦਾ, ਪਰ ਕਿਉਂਕਿ ਕੁਇਟ ਨਹੀਂ ਕੀਤਾ, ਕਰੀ ਗਏ, ਕਰੀ ਗਏ, ਤਾਂ ਫਿਰ ਆਪਣੀ ਜਿਹੜੀ ਆਪਾਂ ਨੂੰ ਮੰਜ਼ਿਲ ਸੀ ਉਹ ਮਿਲ ਗਈ। ਔਰ ਮੈਂ ਦੇਖਿਆ ਕਿ ਮੇਰੇ ਨਾਲ ਹੋਰ ਜਿੱਦਾਂ ਗਰੁੱਪ ਸੀ ਜਿਹਦੇ ਵਿੱਚ ਸਾਰੇ ਮੇਰੇ ਨਾਲ ਐਗਜ਼ਾਮ ਦੇ ਰਹੇ ਸੀਗੇ, ਉਹਨਾਂ ਵਿੱਚੋਂ ਜਿਨ੍ਹਾਂ ਨੇ ਕੁਇਟ ਕਰ ਦਿੱਤਾ, ਜਿਨ੍ਹਾਂ ਨੇ ਦੁਬਾਰਾ ਨਹੀਂ ਦਿੱਤਾ ਜਾਂ ਜਿਹੜੇ ਸੋਚ ਕੇ ਬਹਿ ਗਏ ਨਹੀਂ ਹੋ ਸਕਦਾ, ਸਿਰਫ ਉਹੀ ਨੇ ਜਿਨ੍ਹਾਂ ਦਾ ਨਹੀਂ ਹੋਇਆ। ਜਿਨ੍ਹਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਹੋ ਗਿਆ ਫੇਲੀਅਰ, ਮੈਂ ਦੁਬਾਰਾ ਕਰੂੰ, ਹੋ ਗਿਆ ਫੇਲੀਅਰ, ਕੋਈ ਨਹੀਂ, ਮੈਂ ਦੁਬਾਰਾ ਕਰੂੰ, ਜਿਹੜੇ ਬਾਰ-ਬਾਰ ਬਾਰ-ਬਾਰ ਕਰੀ ਗਏ ਨੇ, ਉਹਨਾਂ ਦੀ ਲਾਈਫ ਦੇ ਵਿੱਚ ਇਹ ਇਹ ਅਚੀਵਮੈਂਟ ਉਹਨਾਂ ਨੂੰ ਮਿਲੀ ਹੈ। ਨਾਟ ਅ ਸਿੰਗਲ ਪਰਸਨ ਮੈਂ ਮੇਰੇ ਨਾਲ ਜੋ ਸੀਗੇ ਮੈਂ ਜਾਣਦੀ ਹਾਂ ਜਿਨ੍ਹਾਂ ਦਾ ਨਾ ਹੋਇਆ ਹੋਵੇ ਇਵੈਂਚੁਅਲੀ। ਹੰਡਰਡ ਪਰਸੈਂਟ ਲੋਕ ਜਿਹੜੇ ਕਿ ਦੇਈ ਗਏ, ਦੇਈ ਗਏ, ਉਹਨਾਂ ਦਾ ਇਹ ਇੱਕ ਦਿਨ ਹੋ ਗਿਆ। ਸੋ ਸਿਰਫ ਉਹਨਾਂ ਦਾ ਨਹੀਂ ਹੋਇਆ ਜਿਹੜੇ ਛੱਡ ਗਏ। ਸੋ ਛੱਡਣਾ ਨਹੀਂ, ਕੁਇਟ ਨਹੀਂ ਕਰਨਾ। ਅਗਰ ਕੋਈ ਚੀਜ਼ ਸੋਚੀ ਆ ਮੈਂ ਕਰਨੀ ਹੈ, ਚਾਹੇ ਫੇਲੀਅਰ ਆਉਣ ਜ਼ਿੰਦਗੀ 'ਚ, ਜਿੰਨੀਆਂ ਮਰਜ਼ੀ ਆਈ ਜਾਣ, ਤੁਸੀਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਫੇਲੀਅਰ ਦੇ ਪੈਰ ਰੱਖ ਕੇ ਚੜ੍ਹਦੇ ਜਾਣਾ ਤੇ ਇੱਕ ਦਿਨ ਤੁਹਾਨੂੰ ਸਕਸੈਸ ਜ਼ਰੂਰ ਮਿਲੂਗੀ। ਅਪਲਾਈਡ ਫੇਥ ਹੁੰਦਾ ਕੀ ਹੈ? ਜੇ ਇਹ ਸੋਚਿਆ ਜਾਵੇ, ਅਪਲਾਈਡ ਫੇਥ ਹੈ ਮੈਂਟਲ ਐਟੀਟਿਊਡ, ਜਿਹੜਾ ਕਹਿੰਦਾ ਹੈ ਕਿ ਵੀ ਕੋਈ ਫੀਅਰਸ ਐਂਡ ਡਾਊਟ ਨੂੰ ਪਰਾਂ ਰੱਖ ਕੇ ਇਸ ਚੀਜ਼ ਦਾ ਭਰੋਸਾ ਕਰਨਾ ਕਿ ਵੀ ਮੈਂ ਇਹ ਕਰ ਸਕਦਾ ਤੇ ਮੇਰੇ ਨਾਲ ਇਹ ਹੋਊਗਾ ਹੋਊਗਾ। You know future ਨੂੰ ਬਲੀਵ ਕਰਨਾ ਕਿ ਵੀ ਇਹ ਚੀਜ਼ ਜੋ ਮੈਂ ਸਕਸੈਸ ਲੱਭ ਰਿਹਾ ਉਹ ਮੇਰੇ ਨਾਲ ਹੋਊਗੀ। ਜੇ ਤੁਸੀਂ ਪੋਜ਼ਿਟਿਵ ਚੀਜ਼ਾਂ ਸੋਚੋਗੇ ਕਿ ਮੇਰੇ ਨਾਲ ਮੈਨੂੰ ਆਹ ਚੀਜ਼ ਮਿਲੂਗੀ ਮਿਲੂਗੀ, ਹੋਊਗੀ। ਜੇ ਤੁਸੀਂ ਨੈਗੇਟਿਵ ਵੱਲ ਸੋਚੋਗੇ, ਅਨਫੋਰਚੂਨੇਟਲੀ ਉਹ ਵੀ ਸੱਚ ਹੁੰਦਾ ਹੈ। ਜੇ ਤੁਸੀਂ ਨੈਗੇਟਿਵ ਸੋਚੀ ਜਾਓਗੇ ਕਿ ਮੇਰੇ ਨਾਲ ਆਹ ਹੋ ਜਾਣਾ ਜਾਂ ਮੈਨੂੰ ਐਵੇਂ ਮੇਰੀ ਜ਼ਿੰਦਗੀ 'ਚ ਆਹ ਤਕਲੀਫ ਆਉਣੀ ਹੈ ਜਾਂ ਉਹ ਆਉਣੀ ਹੈ, ਤਾਂ ਉਹ ਵੀ ਇੱਕ ਸਿਗਨਲ ਜਾਂਦਾ ਐਨਰਜੀ ਨੂੰ ਕਿ ਵੀ ਇਹ ਚੀਜ਼ ਮੇਬੀ ਇਹ ਮੰਗ ਰਿਹਾ, ਇਹਨੂੰ ਦੇ ਦਈਏ ਟਾਈਪਸ, ਹੈ ਨਾ? ਸੋ ਉਹਨਾਂ ਚੀਜ਼ਾਂ 'ਤੇ ਭਰੋਸਾ ਨਹੀਂ ਸੋਚਣਾ ਕਿ ਵੀ ਕੀ ਹੋ ਬੁਰਾ ਹੋ ਸਕਦਾ। ਹਮੇਸ਼ਾ ਚੰਗੇ ਵੱਲ ਸੋਚਣਾ ਕਿ ਕੀ ਚੰਗਾ ਹੋ ਸਕਦਾ ਤੇ ਫੋਕਸ ਐਨਰਜੀ ਸਾਰੀ ਚੰਗੇ ਵੱਲ ਰੱਖਣੀ ਹੈ, ਤਾਂ ਕਿ ਤੁਸੀਂ ਤੁਹਾਡੀ ਐਨਰਜੀ ਨੂੰ ਪਤਾ ਲੱਗੇ ਕਿ ਤੁਸੀਂ ਚੰਗੀਆਂ ਚੀਜ਼ਾਂ ਭਾਲ ਰਹੇ ਹੋ, ਠੀਕ ਹੈ? ਅਗੇਨ, ਤੁਹਾਡੇ ਦਿਮਾਗ ਤੇ ਤੁਹਾਡਾ ਪੂਰਾ ਕੰਟਰੋਲ ਹੈ। ਤੁਸੀਂ ਆਪਣੇ ਦਿਮਾਗ ਨੂੰ ਟ੍ਰੇਨ ਕਰ ਸਕਦੇ ਹੋ ਕਿ ਕਿਵੇਂ ਨੈਗੇਟਿਵ ਥਾਟ ਛੱਡ ਕੇ ਪੋਜ਼ਿਟਿਵ ਸੋਚਣੇ ਨੇ। ਤੇ ਜੇ ਤੁਸੀਂ ਹੈਲਪ ਚਾਹੁੰਦੇ ਹੋ ਤਾਂ ਤੁਸੀਂ there are lot of YouTube ਤੇ ਬਹੁਤ ਸਾਰੀਆਂ ਵੀਡੀਓਜ਼ ਪਈਆਂ ਜਿਹੜੀਆਂ ਕਿ ਪੋਜ਼ਿਟਿਵ ਅਫਰਮੇਸ਼ਨ ਨੇ, ਜਿੱਦਾਂ ਕਿ ਜਿਹੜੇ ਕਿ ਤੁਸੀਂ ਸੁਣ ਸਕਦੇ ਹੋ। ਤੁਹਾਨੂੰ ਜਦੋਂ ਵੀ ਤੁਹਾਨੂੰ ਲੱਗਿਆ ਕਿ ਵੀ ਮੈਂ ਬਹੁਤ ਨੈਗੇਟਿਵ ਹੁੰਦਾ ਜਾ ਰਿਹਾ ਜਾਂ ਹੁੰਦੀ ਜਾ ਰਹੀ ਹਾਂ, ਮੇਰੀ ਸੋਚ ਬਹੁਤ ਥੱਲੇ ਨੂੰ ਗਿਰ ਰਹੀ ਹੈ, ਤੁਸੀਂ ਪੋਜ਼ਿਟਿਵ ਵੀਡੀਓਜ਼ ਦੇਖੋ। ਆਪਣੇ ਆਪ ਨੂੰ ਤੁਸੀਂ ਐਕਸਪੋਜ਼ ਕਰੋਗੇ ਉਸ ਵੀਡੀਓਜ਼ ਨਾਲ ਜਿਹੜੀਆਂ ਕਿ ਬਹੁਤ you know positivity ਰੱਖ ਰਹੀਆਂ ਨੇ। ਬਹੁਤ ਹੀ, ਹੁਣ ਮੈਨੂੰ ਪਤਾ ਨਹੀਂ ਪੰਜਾਬੀ ਚ ਪੋਜ਼ਿਟਿਵਿਟੀ ਮਤਲਬ ਕਿ ਬਹੁਤ ਹੀ ਸਹੀ ਵੀਡੀਓਜ਼ ਲਾ ਲਓ ਕਿ ਖੁਸ਼ ਰੱਖਣ ਵਾਲੀਆਂ ਵੀਡੀਓਜ਼ ਜੇ ਤੁਸੀਂ ਦੇਖ ਰਹੇ ਹੋ ਤਾਂ ਉਹਦੇ ਨਾਲ, ਆਸ਼ਾਵਾਦੀ ਵੀਡੀਓਜ਼ ਜੇ ਤੁਸੀਂ ਦੇਖਦੇ ਹੋ ਤਾਂ ਉਹਦੇ ਨਾਲ ਤੁਹਾਡਾ ਮਾਈਂਡ ਜਿਹੜਾ ਹੌਲੀ ਹੌਲੀ ਟ੍ਰੇਨ ਹੋਣ ਲੱਗ ਜਾਂਦਾ ਕਿ ਤੁਸੀਂ ਆਸ਼ਾਵਾਦੀ ਬਿਹੇਵੀਅਰ ਰੱਖੋ ਆਪਣਾ, ਠੀਕ ਹੈ ਜੀ? ਸੋ ਬੇਸਿਕਲੀ ਇਹ ਸੀਗਾ ਅੱਜ ਦਾ ਪ੍ਰਿੰਸੀਪਲ ਕਿ ਵੀ ਤੁਸੀਂ ਆਪਣੇ ਆਪ ਤੇ ਭਰੋਸਾ ਰੱਖੋ ਕਿ ਜਿਹੜੀ ਚੀਜ਼ ਤੁਸੀਂ ਚਾਹੁੰਦੇ ਹੋ ਉਹ ਹੋ ਜਾਣੀ ਹੈ, ਉਹ ਹੋ ਕੇ ਰਹੀ ਰਹਿਣੀ ਹੈ, ਠੀਕ ਹੈ? ਸੋ ਪਹਿਲਾ ਪ੍ਰਿੰਸੀਪਲ ਸੀ ਉਹਦਾ ਕਿ ਤੁਸੀਂ ਟੀਚਾ ਲੈ ਕੇ ਚੱਲੋ ਕਿ ਵੀ ਤੁਹਾਨੂੰ ਚਾਹੀਦਾ ਕੀ ਆ, you know have a definitive purpose. ਦੂਸਰਾ ਉਹਦਾ ਸੀਗਾ ਕਿ ਵੀ ਮਾਸਟਰ ਮਾਈਂਡ, ਯਾਨੀ ਕਿ ਬਾਕੀ ਲੋਕ, ਜਿਹੜੀ ਚੀਜ਼ ਤੁਹਾਡੇ ਕੋਲ ਹੈ ਨਹੀਂ, ਤੁਸੀਂ ਕਿਸੇ ਹੋਰ ਦੇ ਸਕਿੱਲਸ ਦਾ ਕੋਲੈਬੋਰੇਟ ਕਰੋ, ਉਹਨਾਂ ਦੇ ਨਾਲ ਹੱਥ ਜੋੜੋ, ਹੈ ਨਾ? ਇੱਕ ਬੰਦੇ ਕੋਲ ਸਾਰਾ ਕੁਝ ਹੋਣਾ ਬਹੁਤ ਔਖਾ। ਤੁਸੀਂ ਤੁਹਾਡੇ ਕੋਲ ਕੁਝ ਹੈ ਨਹੀਂ, ਅਗਲੇ ਕੋਲ ਕੁਝ ਹੈਗਾ, ਤੁਸੀਂ ਆਪਸ ਦੇ ਵਿੱਚ ਇਕੱਠੇ ਯੂਨਿਟੀ ਬਣਾ ਕੇ ਕੋਈ ਪ੍ਰੋਜੈਕਟ ਕਰੋ ਤਾਂ ਕਾਫੀ ਚਾਂਸਸ ਨੇ ਕਿ ਵੀ ਉਹਦੇ ਪੂਰੇ ਹੋਣ ਦੇ। ਤੀਸਰਾ ਸੀਗਾ ਵਾਕ ਦਾ ਐਕਸਟਰਾ ਮਾਈਲ, ਯਾਨੀ ਕਿ ਜਿੰਨਾ ਤੁਹਾਡੇ ਤੋਂ ਐਕਸਪੈਕਟ ਕੀਤਾ ਜਾਂਦਾ ਕੰਮ ਤੇ, ਜਿੰਨਾ ਕਿ ਲੋਕੀ ਉਮੀਦ ਰੱਖਦੇ ਤੁਸੀਂ ਕਰੋਗੇ, ਉਸ ਤੋਂ ਵਧੀਆ ਕਰੋ, ਉਸ ਤੋਂ ਚਾਰ ਗੁਣਾ ਵੱਧ ਕਰੋ।
ਉਹ ਇੱਕ ਹੈਬਿਟ ਬਣ ਜਾਂਦੀ ਹੈ ਕੁਆਲਿਟੀ ਦੇਣ ਦੀ। ਸੋ ਉਹਦੇ ਨਾਲ ਤੁਹਾਡਾ ਕੰਮ ਅੱਛਾ ਹੋਏਗਾ, ਕੁਆਲਿਟੀ ਅੱਛੀ ਹੋਏਗੀ। ਤੇ ਚੌਥਾ ਜੋ ਅੱਜ ਆਪਾਂ ਦੇਖਿਆ ਹੋਇਆ ਹੈ ਅਪਲਾਈਡ ਫੇਥ, ਯਾਨੀ ਕਿ ਇਸ ਚੀਜ਼ ਤੇ ਭਰੋਸਾ ਰੱਖੋ ਕਿ ਜੋ ਤੁਸੀਂ ਲੈਣ ਜਾ ਰਹੇ ਹੋ ਉਹ ਤੁਹਾਨੂੰ ਮਿਲ ਜਾਣੀ ਹੈ, ਉਹ ਮਿਲ ਕੇ ਹੀ ਰਹਿਣੀ ਹੈ। ਤੇ ਹਮੇਸ਼ਾ ਆਪਣੇ ਦਿਮਾਗ ਨੂੰ ਪੋਜ਼ਿਟਿਵ ਸਾਈਡ ਰੱਖੋ। ਭੁੱਲ ਜਾਓ ਕਿ ਤੁਹਾਨੂੰ ਜ਼ਿੰਦਗੀ 'ਚ ਕੀ ਨਹੀਂ ਚਾਹੀਦਾ, ਡਰੋ ਨਾ, don't have that fear and doubt. ਬਸ ਇਹ ਦੇਖੋ ਕਿ ਤੁਹਾਨੂੰ ਕੀ ਜ਼ਿੰਦਗੀ 'ਚ ਕੀ ਚਾਹੀਦਾ ਤੇ ਆਪਣਾ ਫੋਕਸ ਸਿਰਫ ਉਹਦੇ ਤੇ ਰੱਖੋ, ਪੋਜ਼ਿਟਿਵ ਚੀਜ਼ਾਂ ਤੇ। ਜੋ ਬਾਕੀ ਹੁੰਦਾ ਹੋਈ ਜਾਣ ਦਿਓ, ਤੁਹਾਨੂੰ ਉਹਦੀ ਪਰਵਾਹ ਨਾ ਕਰੋ। ਜਸਟ ਇਹ ਦੇਖੋ ਕਿ ਵੀ ਮੈਨੂੰ ਚਾਹੀਦਾ ਕੀ ਤੇ ਇੱਕ ਚਲੇ ਜਾਓ। ਸੋ ਇਹ ਸੀ ਅੱਜ ਦੀ ਵੀਡੀਓ, ਹੋਪਫੁਲੀ ਬਹੁਤ ਤੁਹਾਡੇ ਲਈ ਹੈਲਪਫੁਲ ਹੋਏਗੀ ਤੇ ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਨੂੰ ਬਹੁਤ ਖੁਸ਼ ਕਰਦਾ, ਠੀਕ ਹੈ? ਤਾਂ ਸਾਡੀਆਂ ਖੁਸ਼ੀਆਂ ਲਈ let's do it. ਤੇ ਜੇ ਤੁਹਾਨੂੰ ਲੱਗਦਾ ਕਿ ਯੂਜ਼ਫੁਲ ਵੀਡੀਓ ਤਾਂ ਕਮੈਂਟਸ ਤੇ ਲਿਖ ਕੇ ਜ਼ਰੂਰ ਦੱਸੋ ਕਿ ਕਿੰਨੀ ਵਧੀਆ ਲੱਗੀ। Again, thank you so much. ਆਪਾਂ ਮਿਲਾਂਗੇ maybe next week for next principle. Bye bye.